ਗੱਲ ਕੈਨੇਡਾ ਦੀ ਕਰਦੇ ਹਾਂ, ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਜਿਹੜੀਆਂ ਉਹ ਸਾਡੇ ਅੱਗੇ ਆ ਰਹੀਆਂ। ਸਟੂਡੈਂਟਸ ਘਟ ਗਏ ਨੇ, ਕੈਨੇਡਾ ਦੀ ਇਕਨੋਮੀ ਥੱਲੇ ਨੂੰ ਜਾ ਰਹੀ ਹੈ। ਕੀ ਸਰਕਾਰ ਇਸ ਬਾਬਤ ਵਿਚਾਰ ਕਰ ਰਹੀ ਹੈ ਕਿ ਉਹਨਾਂ ਕੋਲੋਂ ਗਲਤੀ ਹੋ ਗਈ ਸਟੂਡੈਂਟਸ ਘਟਾ ਕੇ? ਕਿਉਂਕਿ ਨੌਕਰੀਆਂ ਵੀ ਘਟ ਗਈਆਂ, ਲੇ ਆਫ ਕਰਨੇ ਪੈ ਗਏ ਟੀਚਰਸ ਤੇ ਡੈਫੀਨਿਟਲੀ ਇਨਕਮ ਵੀ ਘਟ ਗਈ ਹੈ, ਤੇ ਇਮੀਗ੍ਰੇਸ਼ਨ ਮਿਨਿਸਟਰ ਜਿਹੜੀ ਉਹ ਵੀ ਕੁਝ ਇਸ਼ਾਰੇ ਕਰ ਰਹੀ ਹੁਣ।
ਇਹ ਬੈਲੈਂਸ ਬਣਾਉਣਾ ਪਏਗਾ ਸਰਕਾਰ ਨੂੰ। ਜੇ ਇੱਕ ਆਮ ਲੇਮੈਨ ਬੰਦੇ ਦੀ ਗੱਲ ਤੋਂ ਅਸੀਂ ਇਹਦਾ ਪੁਆਇੰਟ ਆਫ ਵਿਊ ਲੈਣਾ ਹੋਵੇ, ਉਹਨੇ ਕਹਿਣਾ ਅੱਗੇ ਬਹੁਤ ਜ਼ਿਆਦਾ ਆ ਗਏ, ਜੌਬਸ ਤੇ ਹੈ ਨਹੀਂ। ਜਦੋਂ ਸਰਕਾਰ ਸੋਚਦੀ ਹੈ ਨਾ ਕਿ ਸਟੂਡੈਂਟ ਲਿਆਉਣੇ ਆ, ਤਾਂ ਉਹ ਇਹ ਨਹੀਂ ਸੋਚਦੀ ਕਿ ਉਹਨਾਂ ਕੋਲ ਕੋਈ ਜੌਬ ਹੈਗੀ ਕਿ ਨਹੀਂ ਹੈਗੀ। ਪਰ ਜੌਬ ਮਾਰਕੀਟ ਉਹਨਾਂ ਨੂੰ ਦੇਖਣੀ ਪਏਗੀ ਕਿ ਕੁਛ ਆਵਰ ਉਹਨਾਂ ਨੂੰ ਅਲਾਉ ਕਰਨੇ ਪੈਂਦੇ ਨੇ। ਪਰ ਦੂਸਰੇ ਪਾਸੇ ਇੰਨੀ ਵੱਡੀ ਇੰਡਸਟਰੀ ਬਣ ਚੁੱਕੀ ਹੈ ਤੇ ਕੈਨੇਡਾ ਦਾ ਜਿਹੜਾ ਭਵਿੱਖ ਹੈ ਕਿ ਇੱਥੇ ਪਾਪੂਲੇਸ਼ਨ ਇਹਦੀ ਉਮਰ ਵੱਧ ਰਹੀ ਹੈ ਤੇ ਸਾਨੂੰ ਕਾਮਿਆਂ ਦੀ ਲੋੜ ਹੋਵੇਗੀ ਆਉਣ ਵਾਲੇ ਸਾਲਾਂ 'ਚ, ਯੰਗ ਕਾਮਿਆਂ ਦੀ, ਜਿਹੜੇ ਸਾਨੂੰ ਕਮਾਈ ਕਰਕੇ ਦੇਣ ਤੇ ਉਹਨਾਂ ਲਈ ਸਰਵਿਸ ਦੇਣ, ਤੇ ਸਾਰਾ ਬੈਲੈਂਸ ਬਣਾਉਣਾ ਪਏਗਾ। ਅਨਇੰਪਲੋਇਮੈਂਟ, ਬੇਰੁਜ਼ਗਾਰੀ ਬਹੁਤ ਹੈ। ਇਹ ਸਾਰੇ ਬੈਲੈਂਸ ਬਣਾਉਣ ਲਈ ਚਰਚਾ ਚੱਲ ਪਈ ਹੈ, ਉਹਦੀ ਗੱਲ ਕਰਦੇ ਹਾਂ ਜੀ। ਮਾਰਕ ਕਾਰਨੀ ਦੀ ਲਿਬਰਲ ਸਰਕਾਰ ਕੁਝ ਕੰਸਲਟੇਸ਼ਨ ਜਿਹੜੀ ਆ ਪ੍ਰੋਵਿੰਸ ਦੇ ਨਾਲ, ਯੂਨੀਵਰਸਿਟੀਆਂ ਦੇ ਨਾਲ ਤੇ ਇੰਡੀਵਿਜੂਅਲ ਸਟੂਡੈਂਟਸ ਦੇ ਨਾਲ ਸਲਾਹ ਮਸ਼ਵਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇੰਟਰਨੈਸ਼ਨਲ ਸਟੱਡੀ ਕੈਪ ਜਿਹੜਾ ਪਿਛਲੇ ਸਾਲ ਜਨਵਰੀ 2024 ਦੇ ਵਿੱਚ ਲਗਭਗ ਇਹਨੂੰ ਇੰਟਰੋਡਿਊਸ ਕੀਤਾ ਗਿਆ ਸੀ, ਕੁਝ ਪਰਸੈਂਟੇਜ ਦਿੱਤੀ ਗਈ ਕਿ 35-40% ਘਟਾ ਦੇਵਾਂਗੇ ਸਟੱਡੀ ਪਰਮਿਟ ਜਿਹੜੇ ਨੇ ਇਸ਼ੂ ਕਰਨੇ ਨੇ। ਵਰਕ ਪਰਮਿਟ ਜਿਹੜਾ ਸਟੂਡੈਂਟਸ ਨੂੰ ਇਸ਼ੂ ਹੁੰਦਾ ਸੀ, ਉਹਦੇ ਵਿੱਚ ਸਖਤੀਆਂ ਕਰ ਦਿੱਤੀਆਂ ਗਈਆਂ। ਆਵਰਸ ਪਹਿਲਾਂ ਵਧਾਏ ਹੋਏ ਸੀ, ਫਿਰ ਘਟਾ ਦਿੱਤੇ ਗਏ ਕਿ ਕਿੰਨੇ ਘੰਟੇ ਕੰਮ ਕਰ ਸਕਦੇ ਨੇ। ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਜਿੰਨੀ ਕੈਪ ਲਾਈ ਹੈ ਉਹ ਹੀ ਨਹੀਂ, ਉਸ ਤੋਂ ਹੋਰ ਜ਼ਿਆਦਾ ਬਹੁਤ ਵੱਡੀ ਗਿਣਤੀ ਸਟੂਡੈਂਟਸ ਜਿਹੜੇ ਨੇ ਘਟ ਗਏ ਨੇ। ਸਰਕਾਰ ਨੇ ਤੇ ਜਿਹੜੀ ਕੈਪ ਲਾਈ ਲਾਈ ਸੀ, ਉਸ ਤੋਂ ਬਿਨਾਂ ਵੀ ਸਟੂਡੈਂਟਸ ਬਹੁਤ ਸਾਰੇ ਸੀ ਜਿਨ੍ਹਾਂ ਦਾ ਮੋਹ ਭੰਗ ਹੋ ਗਿਆ। ਪਰ ਇਹਦੇ ਦੌਰਾਨ ਜੋ ਕੈਨੇਡਾ ਦੇ ਵਿੱਚ ਇਹ ਸੀ ਕਿ ਹਾਊਸਿੰਗ ਤੇ ਬਹੁਤ ਜ਼ਿਆਦਾ ਬੋਝ ਹੈ, ਸਰਵਿਸਿਜ਼ ਜਿਨ੍ਹਾਂ ਵਿੱਚ ਹੈਲਥ ਕੇਅਰ, ਹੋਰ ਦੂਸਰੀਆਂ ਤੀਸਰੀਆਂ ਸੇਵਾਵਾਂ ਜਿਹੜੀਆਂ ਦੇਣੀਆਂ ਹੁੰਦੀਆਂ ਨੇ, ਉਹਨਾਂ ਤੇ ਬਹੁਤ ਬੋਝ ਹੈ, ਅਨਇੰਪਲੋਇਮੈਂਟ ਵੱਧ ਰਹੀ ਹੈ। ਪਰ ਜੇ ਨਾਲ ਇਹ ਖਬਰ ਆਵੇ ਕਿ ਸਟੂਡੈਂਟ ਦੀ ਗਿਣਤੀ ਘਟਣ ਦੇ ਨਾਲ ਵੀ ਨੌਕਰੀਆਂ ਬਹੁਤ ਗਈਆਂ ਨੇ, ਤੇ ਉਹ ਵੀ ਆਪਣੇ ਆਪ ਦੇ ਵਿੱਚ ਦੇਖਣਾ ਬਣਦਾ ਹੈ। ਜੇ ਅਸੀਂ ਦੇਖੀਏ ਕਿ ਪੋਸਟ ਸੈਕੰਡਰੀ ਐਜੂਕੇਸ਼ਨ ਜਿਹੜਾ ਸਿਸਟਮ ਹੈ, ਜਨਵਰੀ 2024 ਤੋਂ ਬਾਅਦ ਹੁਣ ਤੱਕ ਇੱਕ ਮੋਟੇ ਜਿਹੇ ਅੰਦਾਜ਼ੇ ਨਾਲ 8260 ਨੌਕਰੀਆਂ ਜਾ ਚੁੱਕੀਆਂ ਨੇ ਜਿਹੜੀਆਂ ਕਨਫਰਮ ਨੇ। ਇਸ ਤੋਂ ਜ਼ਿਆਦਾ ਹੋ ਸਕਦੀਆਂ ਨੇ, ਘੱਟ ਨਹੀਂ ਹੋ ਸਕਦੀਆਂ।
ਇਸ ਤੋਂ ਇਲਾਵਾ ਲਾਸ ਹੋਰ ਵੀ ਹੈਗੇ ਨੇ। ਕਈ ਕੈਂਪਸ ਬੰਦ ਹੋ ਗਏ ਨੇ, ਕਈ ਪ੍ਰੋਗਰਾਮ ਬੰਦ ਹੋ ਗਏ ਨੇ ਤੇ ਦੇਸ਼ ਭਰ ਦੇ ਵਿੱਚ, ਕੰਟਰੀ ਦੇ ਵਿੱਚ 2.7 ਬਿਲੀਅਨ ਜੋ ਕੰਟਰੀਬਿਊਟ ਕਰਦੇ ਸੀ ਸਟੂਡੈਂਟ, ਉਹ ਘਟ ਗਏ ਨੇ। ਸਟੱਡੀ ਓਪਰਚੁਨਿਟੀਜ਼ ਜਿਹੜੀਆਂ ਨੇ, ਉਹ ਘਟ ਗਈਆਂ ਨੇ। 583 ਪ੍ਰੋਗਰਾਮ ਮੋਟੇ ਤੌਰ ਤੇ ਕਾਲਜਸ ਤੇ ਯੂਨੀਵਰਸਿਟੀ ਵਿੱਚੋਂ ਖਤਮ ਕਰ ਦਿੱਤੇ ਗਏ ਨੇ। ਓਨਟੇਰੀਓ ਸੂਬੇ ਵਿੱਚ ਇਸ ਕੈਪ ਦੇ ਨਾਲ ਸਭ ਤੋਂ ਵੱਧ ਬੁਰਾ ਅਸਰ ਪਿਆ। ਬਹੁਤੀਆਂ ਜੌਬ ਲਾਸਸ ਉੱਥੇ ਹੀ ਹੈਗੀਆਂ ਨੇ। ਪਰ ਸਟੂਡੈਂਟ ਫੰਡਿੰਗ ਜਿਹੜੀ ਹੈ, ਉਹ ਵੀ ਘੱਟ ਹੈ ਓਨਟੇਰੀਓ ਦੇ ਵਿੱਚ ਤੇ ਸਰਕਾਰ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਅਗਰ ਇੰਸਟੀਚਿਊਟ ਬਚਾਉਣੇ ਨੇ, ਯੂਨੀਵਰਸਿਟੀਆਂ ਬਚਾਉਣੀਆਂ, ਜੌਬਸ ਬਚਾਉਣੀਆਂ ਤੇ ਫੰਡਿੰਗ ਦਿਓ। ਪਰ ਸਰਕਾਰ ਕਿੱਥੋਂ ਫੰਡਿੰਗ ਦੇਵੇ? ਇਹ ਜਿਹੜਾ ਸਟੱਡੀ ਪਰਮਿਟ ਦੀ ਜਿਹੜੀ ਕੈਪ ਸੀ, ਇਹਦੇ ਇੰਪਲੀਮੈਂਟ ਹੋਣ ਤੋਂ ਪਹਿਲਾਂ ਜਿੰਨੇ ਇੰਟਰਨੈਸ਼ਨਲ ਸਟੂਡੈਂਟਸ ਦੀ ਟਿਊਸ਼ਨ ਫੀਸ ਦੇ ਜ਼ਰੀਏ ਆਪਣੇ ਬਜਟ ਨੂੰ ਕਾਇਮ ਰੱਖਦੇ ਸੀ ਕਾਲਜ ਤੇ ਯੂਨੀਵਰਸਿਟੀਆਂ, ਉਹਨਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਹੁਣ ਅਸੀਂ ਕਿਵੇਂ ਚਲਾਉਣਾ। ਹੁਣ ਬਹੁਤ ਸਾਰੇ ਸੁਣਨ ਵਾਲੇ ਕਹਿਣਗੇ ਕਿ ਇਕੱਲੇ ਸਟੂਡੈਂਟਸ ਦੇ ਸਿਰ ਤੇ ਚੱਲਦਾ ਕੰਮ, ਦੇਖੋ ਅਸੀਂ ਇਹਨਾਂ ਨੂੰ ਸਰਵਿਸਿਜ਼ ਵੀ ਦਿੰਦੇ ਆ, ਇਹਨਾਂ ਦਾ ਕੂੜਾ ਕੌਣ ਚੱਕਦਾ, ਇਹਨਾਂ ਦਾ ਆਹ ਕੌਣ ਚੱਕਦਾ? ਭਾਈ, ਉਹ ਜੁੜੀਆਂ ਹੋਈਆਂ ਚੀਜ਼ਾਂ ਨੇ। ਜੋ ਕੰਟਰੀਬਿਊਸ਼ਨ, ਡਾਇਰੈਕਟ ਕੰਟਰੀਬਿਊਸ਼ਨ ਸਟੂਡੈਂਟਸ ਦਾ ਹੈ ਕੈਨੇਡਾ ਦੀ ਇਕਨੋਮੀ ਦੇ ਵਿੱਚ, ਇੱਕ ਸਾਲ ਦਾ 20 ਤੋਂ 22 ਬਿਲੀਅਨ ਡਾਲਰ ਹੈ। 20 ਤੋਂ 22 ਬਿਲੀਅਨ ਡਾਲਰ, ਇਹ ਸਮਝਣ ਵਾਲੀ ਗੱਲ ਹੈ। ਜੇ ਅਸੀਂ ਓਨਟੇਰੀਓ ਦੀ ਗੱਲ ਕਰੀਏ ਤਾਂ ਜਿਹੜਾ ਟੋਰਾਂਟੋ ਦੇ ਵਿੱਚ ਸੈਂਟੇਨੀਅਲ ਕਾਲਜ ਆ, ਕਹਿੰਦੇ 750 ਨੌਕਰੀਆਂ ਉੱਥੇ ਹੀ ਖੁੱਸ ਗਈਆਂ ਨੇ। ਓਕਵਿਲ ਦੇ ਵਿੱਚ ਸ਼ੈਰੀਡਨ ਕਾਲਜ ਹੈ, 656 ਨੌਕਰੀਆਂ ਉੱਥੇ ਜਾਂਦੀਆਂ ਲੱਗੀਆਂ ਨੇ। ਬ੍ਰਿਟਿਸ਼ ਕੋਲੰਬੀਆ ਤੇ ਕਿਊਬਿਕ ਦੇ ਵਿੱਚ ਵੀ ਇਸੇ ਤਰ੍ਹਾਂ ਹੋਈ ਹੈ ਤੇ ਮੌਂਟਰੀਅਲ ਦੇ ਵਿੱਚ ਵੀ ਹੋਇਆ। ਕਨਕੋਰਡੀਆ ਯੂਨੀਵਰਸਿਟੀ ਤੇ ਮੈਕਗਿਲ ਯੂਨੀਵਰਸਿਟੀ ਦੇ ਵਿੱਚ 400 ਦੇ ਕਰੀਬ, 4-400 ਦੇ ਕਰੀਬ ਜਿਹੜੀਆਂ ਨੌਕਰੀਆਂ ਨੇ, ਉਹ ਖਤਮ ਹੋ ਗਈਆਂ ਨੇ। ਹੁਣ ਕੈਪ ਕੀ ਹੈ? ਕੈਪ ਇਹ ਕਹਿੰਦੀ ਹੈ ਕਿ 4,37,000 ਪਰਮਿਟ ਜਿਹੜੇ ਆ, ਉਹ ਜਾਰੀ ਕਰਨੇ ਨੇ ਤੇ 40%, ਜਦੋਂ ਜਨਵਰੀ 2024 ਚ ਇਹਦਾ ਪਹਿਲਾ ਐਲਾਨ ਕੀਤਾ ਸੀ, 40% ਦੀ ਕਟੌਤੀ ਹੈ। ਪਰ ਇਹ ਕਟੌਤੀ ਬੁਰਾ ਅਸਰ ਪਾ ਰਹੀ ਹੈ ਤੇ ਇਸ ਕੰਮ ਲਈ ਕੈਨੇਡਾ ਦੀ ਇਮੀਗ੍ਰੇਸ਼ਨ ਮੰਤਰੀ ਨੇ ਕਨਫਰਮ ਕੀਤਾ ਕਿ ਅਸੀਂ ਇਸ ਤੇ ਵਿਚਾਰ ਕਰ ਰਹੇ ਹਾਂ ਕਿ ਸਟੂਡੈਂਟਸ ਸਟੱਡੀ ਪਰਮਿਟ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਜਾਵੇਗੀ। ਇਹ ਅਜੇ ਬਹੁਤ ਦੂਰ ਦੀ ਕਹਾਣੀ ਲੱਗਦੀ ਹੈ, ਪਰ ਜੇ ਵਿਚਾਰ ਚੱਲ ਪਈ ਹੈ ਤੇ ਜ਼ਾਹਿਰਾ ਤੌਰ ਤੇ ਸਰਕਾਰ ਸੋਚ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੇ ਫੰਡ ਸਾਨੂੰ ਆਉਂਦੇ ਨੇ, ਇਹ ਆਉਂਦੇ ਰਹਿਣ ਤਾਂ ਕਿ ਸਾਡਾ ਕੰਮ ਚੱਲਦਾ ਰਹੇ। ਤੇ ਜੇ 8000 ਨੌਕਰੀਆਂ ਗਈਆਂ ਨੇ ਸਿਰਫ ਅਜੇ ਇਹ ਕਹਿ ਲਓ ਕਿ 1.5 ਕੁ ਸਾਲ ਦੇ ਸਮੇਂ ਦੇ ਵਿੱਚ, ਜਦੋਂ ਉਹ ਸਟੂਡੈਂਟ ਜਿਹੜੇ ਅਜੇ ਕੋਰਸਸ ਕਰ ਰਹੇ ਨੇ ਤੇ ਫੀਸਾਂ ਦੇ ਰਹੇ ਨੇ, ਜਿਹੜੇ ਜਨਵਰੀ 2024 ਜਾਂ ਉਸ ਤੋਂ ਬਾਅਦ ਵੀ ਆਏ ਨੇ, ਜਦੋਂ ਉਹ ਘਟ ਗਏ ਹੋਰ ਤੇ ਉਹਨਾਂ ਦੇ ਕੋਰਸਸ ਪੂਰੇ ਕਰਕੇ ਉਹ ਬਾਹਰ ਨਿਕਲ ਗਏ, ਫੇਰ ਕਿੰਨੀਆਂ ਨੌਕਰੀਆਂ ਜਾਣਗੀਆਂ? ਸੋ ਇਹ ਸਾਰੀ ਕੈਲਕੂਲੇਸ਼ਨ ਜਿਹੜੀ ਹੈ ਸਰਕਾਰਾਂ ਕਰ ਰਹੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਹੋਰ ਜ਼ਿਆਦਾ ਸਟੱਡੀ ਕੈਪ ਹੁਣ ਹੋਰ ਨਹੀਂ ਲੱਗਣਗੇ। ਜੇ ਪ੍ਰੋਪਰ ਤਰੀਕੇ ਨਾਲ ਕੈਨੇਡਾ ਦੇ ਵਿੱਚ ਕੋਈ ਆਉਣਾ ਚਾਹਵੇ ਐਜ਼ ਅ ਸਟੂਡੈਂਟ ਬਣ ਕੇ, ਤਾਂ ਚੰਗੇ ਪ੍ਰੋਗਰਾਮਾਂ ਦੇ ਵਿੱਚ ਕੋਈ ਆਵੇ ਤੇ ਉਹਨਾਂ ਲਈ ਭਵਿੱਖ ਮਾੜਾ ਨਹੀਂ ਹੋਵੇਗਾ।